ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਆਪਣੇ ਕੱਲ੍ਹ ਬਹੁਤ ਜ਼ਿਆਦਾ ਮੀਂਹ ਪਿਆ ਤੇ ਇਹ ਜਿਹੜੀ ਜਗ੍ਹਾ ਆਪਾਂ ਹੁਣ ਗੜਾਈ ਵੀ ਹੋ ਜਾਣੀ ਆ ਤੇ ਪਤਲੀ ਪਤਲੀ ਵਹਾਈ ਵੀ ਕਰ ਦੇਣੀ ਆ। ਇੱਕ ਤਾਂ ਜਿਹੜਾ ਆਪਣੇ ਇੱਕ ਮਿੱਟੀ ਦੇ ਵਿੱਚ ਸੀ ਆਕਾਰ ਦਾ ਸੁੰਡ ਹੁੰਦਾ, ਚਿੱਟਾ ਜਿਹਾ ਲਾਲ ਜਿਹਾ ਮੂੰਹ ਹੁੰਦਾ, ਜਦੋਂ ਗਿੱਲੀ ਵਹਾਈ ਕਰਦੇ ਆ ਤਾਂ ਉਹ ਬਾਹਰ ਆ ਜਾਂਦਾ। ਜਿਵੇਂ ਹੁਣ ਜਾਨਵਰਾਂ ਨੇ ਜਦੋਂ ਥੋੜ੍ਹੀ ਜਿਹੀ ਵਾਹੀ ਜਾਣੀ ਤਾਂ ਚੁਗਿਆ ਜਾਣਾ। ਆਪਾਂ ਜੇ ਉਰੇ ਨਿਕਲਿਆ ਤਾਂ ਦਿਖਾਵਾਂਗੇ, ਵੈਸੇ ਉਨੇ ਜ਼ਿਆਦਾ ਤਾਂ ਹੈ ਨਹੀਂ। ਤੇ ਦੂਜਾ ਇਹਦੇ ਵਿੱਚ ਕਿਉਂਕਿ ਬਰਸਾਤ ਦਾ ਮੌਸਮ ਹੋਣ ਕਰਕੇ ਕਈ ਵਾਰੀ ਆਪਣੀਆਂ ਫਸਲਾਂ ਬੀਜਣ ਤੋਂ ਬਹੁਤ ਲੇਟ ਹੋ ਜਾਂਦੀਆਂ ਨੇ, ਬੱਤਰ ਨਹੀਂ ਆਉਂਦਾ, ਜਦ ਨੂੰ ਬੱਤਰ ਆਉਣਾ ਜਦ ਨੂੰ ਫੇਰ ਮੀਂਹ ਪੈ ਜਾਂਦਾ। ਸੋ ਇਹ ਆਪਾਂ ਪੂਰੇ ਜਾਣੀ ਕੱਲ੍ਹ ਸਾਰਾ ਦਿਨ ਬਹੁਤ ਜ਼ਿਆਦਾ ਮੀਂਹ ਪਿਆ, ਝੜੀ ਲੱਗੀ ਰਹੀ ਤੇ ਆਪਾਂ ਇਹ ਇੱਕ ਪਤਲਾ ਜਿਹਾ ਫਾਲਾ ਡੂੰਘਾ ਵੀ ਚੱਲ ਜਾਂਦਾ, ਪਰ ਆਪਾਂ ਡੂੰਘਾ ਨਹੀਂ ਚਲਾ ਰਹੇ ਵੀ ਆਪਾਂ ਤਾਂ ਫਿਰ ਮਿੱਟੀ ਨੂੰ ਹਵਾ ਵਿੱਚ ਵੜਦੀ ਕਰਨੀ ਹੈ, ਜਿਹਦੇ ਨਾਲ ਛੇਤੀ ਸੁੱਕ ਜਾਵੇ ਤੇ ਬੱਤਰ ਆ ਜਾਵੇ ਤੇ ਗਾਹਾਂ ਵਾਲੀ ਇਹਦੇ ਵਿੱਚ ਹੋਰ ਫਸਲ ਬੀਜੀ ਜਾਵੇ। ਇਹ ਹੁਣ ਇਸ ਸਮੇਂ ਦੋ ਫਸਲਾਂ ਨੇ, ਗੰਨਾ ਤੇ ਬੈਂਗਣ। ਇਹਦੇ ਥੱਲੇ ਆਪਾਂ ਬਰੀਕੀ ਵਾਲੀ ਫਸਲ ਸਿਆਲ ਰੁੱਤ ਦੀ ਕੋਈ ਵੀ ਬੀਜ ਸਕਦੇ ਹਾਂ। ਤੇ ਜਿਹੜਾ ਖੱਬਲ ਆ ਉਹ ਵੀ ਜਦ ਆਪਾਂ ਫੋਲੀ ਜਾਂਦੇ ਹਾਂ ਮਿੱਟੀ ਤਾਂ ਉਹ ਹੌਲੀ ਹੌਲੀ ਘੱਟ ਜਾਂਦਾ, ਜੇ ਆਪਾਂ ਨਹੀਂ ਫੋਲਦੇ ਤਾਂ ਉਹ ਜ਼ਿਆਦਾ ਵੱਧ ਜਾਂਦਾ। ਤੇ ਜਿਹੜੀ ਬਰਸਾਤ ਨਾਲ ਮਿੱਟੀ ਜਿੱਦਾਂ ਬੱਤਰ ਵਾਲੀ ਆ, ਦੇਖੋ ਆਹ ਸੁੰਡ ਆ ਗਿਆ ਉਹ ਸੀ ਆਕਾਰ ਦਾ, ਤੇ ਇਹ ਮਿੱਟੀ ਦਾ ਕਾਫੀ ਨੁਕਸਾਨ ਕਰਦਾ। ਜਦ ਆਪਾਂ ਦੋ ਤਿੰਨ ਗੇੜੇ ਦੇ ਦੇਣੇ ਆ, ਇੱਕ ਆਹ ਪਿਆ, ਤੇ ਕਈ ਜਗ੍ਹਾ ਤਾਂ ਬਹੁਤ ਮੋਟੇ ਹੋ ਸਕਦੇ ਨੇ ਜਿੱਥੇ ਜ਼ਿਆਦਾ ਉਹਨਾਂ ਨੂੰ ਵਧੀਆ ਮਾਹੌਲ ਬਣ ਜਾ। ਸੋ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੀੜਾ ਵੀ ਬਾਹਰ ਆ ਜਾਣਾ ਤੇ ਆਪਣਾ ਖੇਤ ਵੀ ਛੇਤੀ ਬੱਤਰ ਆ ਜਾਊਗਾ। ਮਤਲਬ ਤੁਸੀਂ 2-3 ਦਿਨਾਂ 'ਚ ਇਹਨੂੰ ਬੱਤਰ ਕਰ ਲਓਗੇ, ਕਿਉਂਕਿ ਜਿਹੜੀ ਹੁਣ ਦੀ ਬੀਜੀ ਗਈ ਸਬਜ਼ੀ ਹੈ, ਜਿਵੇਂ ਮੂਲੀ ਹੈ, ਮੇਥੇ ਨੇ, ਪਾਲਕ ਹੈ, ਉਹਨਾਂ ਦਾ ਮਤਲਬ ਭਾਅ ਜ਼ਿਆਦਾ ਵੱਧ ਜਾਂਦਾ। ਜਦੋਂ ਮਾਰਕੀਟ ਦੇ ਵਿੱਚ ਆਪਣੇ ਪਿਆਜ਼ ਮਹਿੰਗਾ ਹੋ ਜਾਵੇ ਕਿਸਾਨ ਵੀਰੋ, ਤਾਂ ਉਹ ਸਾਲ ਅਗੇਤੀ ਮੂਲੀ ਦਾ ਬਹੁਤ ਜ਼ਿਆਦਾ ਰੇਟ ਮਿਲ ਜਾਂਦਾ ਤੇ ਕੁਦਰਤੀ ਖੇਤਾਂ ਦੇ ਵਿੱਚ ਮੂਲੀ ਨੂੰ ਵਾਇਰਸ ਵੀ ਨਹੀਂ ਆਉਂਦਾ ਤੇ ਰੇਟ ਵੀ ਵਧੀਆ ਮਿਲ ਜਾਂਦਾ। ਸੋ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਮੂਲੀ ਜ਼ਰੂਰ ਬੀਜੋ, ਕਿਉਂਕਿ ਦੋ ਫਾਇਦੇ ਨੇ, ਇੱਕ ਤਾਂ ਤਿਆਰ ਛੇਤੀ ਹੋ ਜਾਂਦੀ ਹੈ, ਇੱਕ ਵਜਨ ਵੱਧ ਦਿੰਦੀ ਹੈ ਤੇ ਇੱਕ ਰੇਟ ਵੱਧ ਮਿਲ ਜਾਣਾ। ਤੇ ਜਦੋਂ ਖੀਰਾ ਵੀ ਇਸ ਵਾਰੀ ਕਾਫੀ ਜ਼ਿਆਦਾ ਨੁਕਸਾਨ ਹੋਇਆ, ਬਾਰਿਸ਼ਾਂ ਉਸ ਹਿਸਾਬ ਨਾਲ ਹੋਈਆਂ ਵੀ ਸਲਾਦ ਵਾਲੀ ਫਸਲ ਮਾਰਕੀਟ 'ਚ ਘੱਟ ਹੈ, ਸੋ ਪਿਆਜ਼ ਵੀ ਮਹਿੰਗਾ ਹੈ। ਸਲਾਦ ਦੀ ਘੱਟ ਹੋਣ ਕਰਕੇ ਕਿਸਾਨ ਵੀਰ ਜੇ ਮੂਲੀ ਲਾਉਣ ਤਾਂ ਉਹਨਾਂ ਨੂੰ ਆਪਣੇ 1 ਮਹੀਨਾ 35 ਦਿਨ 40 ਦਿਨ ਧਰਤੀ ਦੀ ਤਾਕਤ ਦੇ ਹਿਸਾਬ ਨਾਲ ਮੂਲੀ ਤਿਆਰ ਹੋ ਜਾਂਦੀ ਹੈ। ਸੋ ਜਿਹੜੀ ਅਗੇਤੀ ਮੂਲੀ ਆਪਾਂ ਉਹਨੂੰ ਥੋੜ੍ਹਾ ਜਿਹਾ ਫਾਸਲਾ ਰੱਖ ਕੇ ਲਾਈਏ, ਮਤਲਬ 4-4 ਉਂਗਲ ਦਾ ਫਾਸਲਾ ਜ਼ਰੂਰ ਰੱਖੀਏ। ਮਤਲਬ ਜਿੰਨੀ ਸਿੱਧੀ ਲਾਵਾਂਗੇ ਮੋਟੀ ਛੇਤੀ ਹੋ ਜੂ, ਸੰਘਣੀ ਨੇ ਬਰੀਕ ਰਹਿ ਜਾਣਾ, ਸੋ ਮੂਲੀ ਛੇਤੀ ਤਿਆਰ ਹੋ ਸਕਦੀ ਆ। ਸੋ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਇਹਨੂੰ ਫੋਲਣ ਤੋਂ ਬਾਅਦ ਸਿਆਲ ਰੁੱਤ ਦੀ ਅਗੇਤੀ ਸਬਜ਼ੀ ਲਾ ਲਾਂਗੇ ਤੇ ਉਹ ਆਪਾਂ ਨੂੰ ਵਧੀਆ ਮੁਨਾਫਾ ਦੇ ਸਕਦੇ ਆ। ਕੁਝ ਵੀ ਲਾ ਸਕਦੇ ਆ, ਉਹ ਹੋ ਸਕਦਾ ਤੇ ਵਧੀਆ ਹੋ ਜਾਂਦਾ ਤੇ ਕੀਮਤ ਵੀ ਵਧੀਆ ਮਿਲਦੀ ਆ। ਸੋ ਜਿਹੜੀਆਂ ਆਪਾਂ ਰਲਵੀਆਂ ਮਿਲਵੀਆਂ ਫਸਲਾਂ ਬੀਜਾਂਗੇ, ਉਹਨਾਂ ਨੂੰ ਬਿਮਾਰੀ ਦੇ ਚਾਂਸ ਘੱਟ ਜਾਂਦੇ ਨੇ, ਕਿਉਂਕਿ ਹਰੇਕ ਪੱਤੇ ਦੀ, ਹਰੇਕ ਪੌਦੇ ਦੀ ਸਮੈਲ ਅਲੱਗ ਹੁੰਦੀ ਹੈ। ਜਿਵੇਂ ਹੁਣ ਆਹ ਗੰਨਾ ਹੈ, ਇਹ ਆਪਣਾ ਤਕਰੀਬਨ ਫ੍ਰੀ ਮਾਂਗੇ ਹੋ ਜਾਣਾ ਬਾਰਿਸ਼ ਦੇ ਪਾਣੀ ਨਾਲ। ਜਿਹੜੀ ਹੁਣ ਆਪਾਂ ਇਹਦੇ ਥੱਲੇ ਵਹਾਈ ਕਰੀ ਜਾਣੀ ਆ ਆਹ ਤਰਫਾਲੀ ਨਾਲ। ਵੈਸੇ ਤਾਂ ਆਪਣੇ ਕੋਲ ਸਾਰੀਆਂ ਤਰ੍ਹਾਂ ਦੇ ਟੂਲ ਨੇ, ਪਰ ਇਹ ਇੱਕ ਨਾਲ ਇਹਦਾ ਮਤਲਬ ਇਹ ਆ ਵੀ ਗਾਰਾ ਨਾ ਲੱਗੇ, ਕਿਉਂ ਥੋੜ੍ਹਾ ਜਿਹਾ ਵਿੱਚ ਡੂੰਘਾ ਵੀ ਚਲਾਉਣਾ। ਤੇ ਜਿਹੜਾ ਇਹ ਫਾਲਾ ਆਪਣਾ, ਇਹ ਮਤਲਬ ਜਿੰਨਾ ਮਰਜ਼ੀ ਡੂੰਘਾ ਲੈ ਜਾਓ, ਹਿਸਾਬ ਨਾਲ ਡਿਜ਼ਾਈਨ ਆ। ਹਾਲੇ ਡੂੰਘਾ ਨਹੀਂ ਲਿਜਾ ਰਿਹਾ ਕਿਉਂਕਿ ਮੇਰਾ ਵੀ ਪੈਰ ਬਹੁਤ ਧੁਸਦਾ ਤੇ ਮੂਹਰੇ ਜਿਹੜਾ ਚੱਕਾ ਵੀ ਮਿੱਟੀ ਲਿਬੜਦਾ। ਇਸ ਤਰ੍ਹਾਂ ਦਾ ਫਾਲਾ ਜੀ ਡਿਜ਼ਾਈਨ ਕੀਤਾ। ਇਹ ਆਪਾਂ ਲਸਣ, ਪਿਆਜ਼ ਤੇ ਇੱਕ ਲਾਈਨ ਵਾਲੀਆਂ ਮੇਥੇ ਪਾਲਕਾਂ ਦੇ ਵਿੱਚ, ਸਿਆੜ ਦੇ ਵਿੱਚ ਜੇ ਲਕੀਰਾਂ ਕੱਢ ਕੇ ਬਿਜਾਈ ਕਰਨੀ ਤਾਂ ਇਹਦੇ ਨਾਲ ਸਭ ਵਧੀਆ ਖੇਤ ਤਿਆਰ ਕਰਕੇ ਸਿਆੜ ਵੀ ਕੱਢ ਸਕਦੇ ਹਾਂ ਤੇ ਬਿਜਾਈ ਵੀ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, ਇਸ ਤਰ੍ਹਾਂ ਆਪਾਂ ਖੇਤ ਨੂੰ ਤਿਆਰ ਕਰੀਏ, ਮਤਲਬ ਬਾਰਿਸ਼ ਤੋਂ ਬੱਤਰ ਆਉਣ ਦਾ ਇੰਤਜ਼ਾਰ ਨਾ ਕਰੀਏ। Kudrati kheti ਕਿਸਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਆ, ਕਿਉਂਕਿ ਇਹ ਜਦੀ ਹਵਾ ਲੱਗ ਜਾਂਦੀ। ਜਿਵੇਂ ਆਪਾਂ ਨੇ ਹੁਣ ਦੋ ਸਿਆੜ ਕੱਢੇ ਸੀਗੇ, ਪੰਛੀ ਆਉਣੇ ਸ਼ੁਰੂ ਹੋ ਚੁੱਕੇ ਨੇ। ਉਹ ਕਾਂ ਹੈ ਜਿਹੜਾ ਸ਼ਾਇਦ ਨਜ਼ਰ ਆ ਜਾਵੇ ਕੈਮਰੇ 'ਚ, ਉਹਨੇ ਆਪਣਾ ਕੰਮ ਸ਼ੁਰੂ ਕਰਤਾ ਤੇ ਘਟਾਰਾਂ ਵੀ ਆ ਗਈਆਂ। ਤੇ ਇਸ ਤਰ੍ਹਾਂ ਇਹ ਜਿਹੜਾ ਮਿੱਟੀ ਦੇ ਵਿੱਚ ਆਪਣੇ ਸੀ ਆਕਾਰ ਦਾ ਸੁੰਡਾ ਜੜ੍ਹਾਂ ਵਾਲੀਆਂ ਚੀਜ਼ਾਂ ਨੂੰ ਨੁਕਸਾਨ ਕਰਦਾ। ਜਿਉਂ ਜਿਉਂ ਜਿੰਨਾ ਵੱਧ ਪਹੀ ਜਾਣਾ, ਮਿੱਟੀ ਦਿਖਣ ਲੱਗ ਜਾਣੀ ਪੰਛੀਆਂ ਨੂੰ ਤੇ ਉਹ ਸਾਰੇ ਕੀਟ ਕੰਟਰੋਲ ਹੋ ਜਾਣਾ ਤੇ ਸਾਰਾ ਕੰਮ ਕੁਦਰਤ ਨੇ ਖੁਦ ਕਰ ਦੇਣਾ। ਜਿਵੇਂ ਆਲੂਆਂ ਦੇ ਵਿੱਚ ਤੁਸੀਂ ਦੇਖੋ ਸੁਰਾਖ ਹੋ ਜਾਂਦੇ ਨੇ, ਬਹੁਤ ਸਾਰੀਆਂ ਫਸਲਾਂ ਜਿਹਨਾਂ ਵਿੱਚੋਂ ਗਲੀਆਂ ਨਿਕਲ ਜਾਂਦੀਆਂ ਨੇ, ਉਹਦਾ ਕਾਰਨ ਉਹ ਸੀ ਆਕਾਰ ਦਾ ਸੁੰਡ ਹੁੰਦਾ ਜਿਹੜਾ ਮਿੱਟੀ 'ਚ ਰਹਿੰਦਾ। ਪਰ ਜਦੋਂ ਤੁਸੀਂ ਇਸ ਤਰ੍ਹਾਂ ਉਹਨੂੰ ਬਾਹਰ ਕੱਢ ਦਿੰਦੇ ਹੋ ਤਾਂ ਉਹ ਪੰਛੀ ਚੁਗ ਲੈਂਦੇ ਨੇ। ਜਦੋਂ ਹੁਣ ਦੁਬਾਰਾ ਫੇਰ ਵਾਹਾਂਗੇ ਇੱਕਣਾ, ਵੈਸੇ ਤਾਂ ਖੇਤ 'ਚ ਘੱਟ ਆ ਕੁਦਰਤੀ ਖੇਤੀ ਹੋਣ ਕਰਕੇ, ਕਿਉਂਕਿ ਪਾਣੀ ਦੀ ਵਰਤੋਂ ਘੱਟ ਆ। ਤੇ ਜਿਹੜਾ ਆਹ ਹਲ ਹੈ, ਇਹਨੂੰ ਆਪਾਂ ਜਿੰਨਾ ਮਰਜ਼ੀ ਡੂੰਘਾ ਲੈ ਜਾਈਏ, ਉਹ ਹਿਸਾਬ ਨਾਲ ਇਹ ਪੁੱਟੀ ਜਾਣਾ, ਪਰ ਹਾਲੇ ਡੂੰਘਾ ਨਹੀਂ ਲਿਜਾ ਰਹੇ। ਹੁਣ ਦੇਖੋ, ਇਹ ਵਹਾਈ ਵੀ ਹੋਈ ਜਾਣੀ ਆ ਤੇ ਆਪਾਂ ਜਿੰਨਾ ਮਰਜ਼ੀ ਤੇਜ਼ ਤੁਰ ਲਈਏ। ਜੇ ਆਪਾਂ ਤਿੰਨ ਫਾਲੇ ਵਾਲੇ ਜਾਂ ਹੋਰ ਚਲਾਵਾਂਗੇ ਤਾਂ ਜ਼ੋਰ ਲੱਗੂ, ਕਿਉਂਕਿ ਆਪਾਂ ਨੇ 2007 ਤੋਂ ਹੱਥੀਓਂ ਖੇਤ ਤਿਆਰ ਕੀਤੇ ਨੇ, ਹੱਥੀਂ ਚੱਲਦਾ ਆ। ਦੇਖੋ ਪੰਛੀ ਮੂਹਰੇ ਖੜ੍ਹੇ, ਹਾਲੇ ਤਾਂ ਦੋ ਹੀ ਆਏ ਨੇ। ਤੇ ਸਾਰਾ ਕੀਟ ਕੰਟਰੋਲ ਜੋ ਮਿੱਟੀ ਦਾ ਕਿਸਾਨ ਦਾ ਨੁਕਸਾਨ ਕਰਨ ਵਾਲੇ ਜੀਵ ਜਗਤ ਹੈ, ਮਿੱਟੀ 'ਚ ਰਹਿਣੇ ਵਾਲੇ ਜੀਵ ਨੇ, ਉਹ ਚੱਕ ਦੇਣੇ ਇਹਨਾਂ ਨੇ। ਤੇ ਘਰ ਤੋਂ ਹੀ ਕੁਦਰਤੀ ਖੇਤੀ ਹੋਣ ਕਰਕੇ ਜਿਹੜੇ ਗੰਡੋਏ ਨੇ, ਉਹ ਆਪਣੇ ਹੇਠਾਂ ਤੱਕੇ ਕੰਮ ਕਰਦੇ ਰਹਿੰਦੇ ਨੇ, ਉੱਪਰ ਬਹੁਤ ਘੱਟ ਆਉਂਦੇ ਨੇ। ਤੇ ਇਸ ਤਰ੍ਹਾਂ ਆਪਾਂ ਆਪਣੇ ਜਿਹੜਾ ਮਿੱਤਰ ਜੀਵ ਆ, ਉਹਨਾਂ ਦੀ ਨਿਗਾਹ ਤੋਂ ਬਚ ਜਾਂਦਾ, ਜਿਹੜੇ ਉੱਪਰਲੀ ਤਹਿ 'ਚ ਕੰਮ ਕਰਦੇ ਨੇ, ਉਹ ਖਾਧੇ ਜਾਂਦੇ ਨੇ। ਤੇ ਆਪਾਂ ਮਤਲਬ ਗਡਾਈ ਵੀ ਕਰ ਲੈਣੀ ਆ, ਕੀਟ ਕੰਟਰੋਲ ਵੀ ਕਰ ਲੈਣਾ ਤੇ ਅਗਲੀ ਫਸਲ ਦੀ ਤਿਆਰੀ ਵੀ ਕਰ ਲੈਣੀ ਆ। ਇਹ ਸਾਰਾ ਫ੍ਰੀ 'ਚ ਹੀ ਹੋ ਜਾਂਦਾ, ਖੁਦ ਦੀ ਮਿਹਨਤ ਹੈ, ਕੋਈ ਖਰਚਾ ਨਹੀਂ ਹੁੰਦਾ ਇਸ ਖੇਤੀ 'ਚ, ਜਾਣੀ ਖਰਚੇ ਘੱਟ ਨੇ ਜੇ ਕਿਸਾਨ ਖੁਦ ਮਿਹਨਤ ਕਰਦਾ ਤਾਂ। ਬਹੁਤ ਸਸਤੀ ਖੇਤੀ ਹੈ ਕੁਦਰਤੀ ਖੇਤੀ, ਸਾਡੇ ਬਜ਼ੁਰਗਾਂ ਦੀ ਜਿਹੜੀ ਦੇਸੀ ਖੇਤੀ ਸੀ। ਤੇ ਜਿਹੜੀ ਖਾਸ ਗੱਲ ਹੈ ਇਹਦੇ ਵਿੱਚ, ਇਹ ਗੱਲ ਦਾ ਧਿਆਨ ਰੱਖਿਆ ਜਾਂਦਾ ਵੀ ਜਿਹੜੀ ਤੁਸੀਂ ਗਿੱਲੀ ਵਹਾਈ ਕਰਨੀ ਆ, ਉਹਦੇ ਉੱਤੇ ਤੁਹਾਡੇ ਪੈਰ ਨਹੀਂ ਆਉਣੇ ਚਾਹੀਦੇ, ਕਿਉਂਕਿ ਉਹ ਫਿਰ ਮਿੱਟੀ ਤੇ ਠੁਕੀ ਜਾਣੀ ਹੈ ਤੇ ਤੁਸੀਂ ਆਪਣਾ ਇੱਕ ਸਾਈਡ ਤੋਂ ਰਹਿ ਕੇ ਚਲਾਈ ਜਾਣੀ ਆ। ਤੇ ਇਸ ਤਰ੍ਹਾਂ ਆਪਾਂ ਇਹਦੀ ਬਰੀਕੀ ਨਾਲ ਗਡਾਈ ਕਰ ਲਾਂਗੇ। ਤੇ ਦੁਨੀਆ ਦੇ ਵਿੱਚ ਕੋਈ ਐਸੀ ਮਸ਼ੀਨਰੀ ਹਾਲੇ ਤੱਕ ਨਹੀਂ ਬਣੀ ਵੀ ਜਿਹੜਾ ਮੀਂਹ ਹਟਿਆ ਹੋਵੇ, ਗਾਰਾ ਜਿਹਾ ਬਣਿਆ ਹੋਵੇ, ਉਸ ਤੋਂ ਤੁਰੰਤ ਬਾਅਦ ਵਹਾਈ ਕਰ ਦੇਵੇ। ਤੁਹਾਡੇ ਹੱਥਾਂ ਵਾਲੇ ਟੂਲ ਇਹ ਕਰ ਸਕਦੇ ਨੇ। ਹੁਣ ਆਹ ਦੇਖੋ, ਆਪਾਂ ਗੰਨੇ ਦੇ ਵਿਹੜੇ ਕੋਲ ਦੀ ਲੰਘ ਰਹੇ ਹਾਂ, ਪੂਰਾ ਸਾਈਜ਼ ਇਹਦਾ ਬਣ ਜਾਣਾ, ਜਿੰਨੇ ਗੰਨੇ ਚਾਹੀਦੇ ਉਨੇ ਹੋ ਜਾਣੇ ਆ। ਸੋ ਇਸ ਤਰ੍ਹਾਂ ਆਪਾਂ ਹੁਣ ਗਾਹਾਂ ਬੈਂਗਣ ਦੇ, ਇਹਨਾਂ ਦਾ ਫਾਸਲਾ ਦੂਰ ਹੈ ਤੇ ਗਾਹਾਂ ਇਹਨਾਂ ਨੇ ਫਲ ਦੇਣ ਲੱਗ ਜਾਣਾ, ਗੰਨਾ ਵੀ ਰਹਿ ਜਾਣਾ ਤੇ ਹੋਰ ਫਸਲਾਂ। ਸੋ ਕੁਦਰਤੀ ਖੇਤੀ ਵਿੱਚ ਆਪਾਂ ਰੋਜ਼ ਖੇਤਾਂ 'ਚ ਆਉਣਾ, ਰੋਜ਼ ਕੰਮ ਕਰਨਾ, ਚਾਹੇ ਮੀਂਹ ਪਵੇ, ਕੁਛ ਪਵੇ। ਉਸ ਤਰ੍ਹਾਂ ਆਪਾਂ ਮਿੱਟੀ ਨਾਲ ਜੁੜ ਕੇ ਆਪਣੀ ਮਿੱਟੀ ਨੂੰ ਹੋਰ ਸੋਹਣਾ ਬਣਾ ਸਕਦੇ ਹਾਂ ਤੇ ਉਹ ਤੋਂ ਅਗੇਤੀਆਂ ਫਸਲਾਂ ਲੈ ਸਕਦੇ ਹਾਂ। ਬਹੁਤ ਸਾਰੀਆਂ ਫਸਲਾਂ ਨੇ ਜਿਹੜੀਆਂ ਆਪਣੀਆਂ ਤਕਰੀਬਨ 1 ਮਹੀਨਾ 35-40 ਦਿਨ 'ਚ ਤਿਆਰ ਹੋ ਜਾਂਦਾ। ਮੇਥੇ ਜੇ ਧਰਤੀ ਵਿੱਚ ਵਧੀਆ ਜਾਨ ਹੈ ਤਾਂ 20 ਦਿਨ ਬਾਅਦ ਵੀ ਤਿਆਰ ਹੋ ਸਕਦੇ ਨੇ। ਸੋ ਆਪਾਂ ਅਗੇਤੀਆਂ ਸਿਆਲ ਦੀਆਂ ਫਸਲਾਂ ਲਾ ਕੇ ਘੱਟ ਖਰਚੇ ਨਾਲ ਆਪਣੀ ਵਧੀਆ ਆਮਦਨ ਲੈ ਸਕਦੇ ਹਾਂ। ਸੋ ਕਿਸਾਨ ਵੀਰੋ, ਇਸ ਤਰ੍ਹਾਂ ਆਪਾਂ ਮਤਲਬ ਬਿਨਾਂ ਮਸ਼ੀਨਰੀ ਵਰਤੇ ਖੇਤ ਨੂੰ ਤਿਆਰ ਕਰ ਲੈਣਾ। ਇਹਦੇ ਵਿੱਚ ਆਪਾਂ ਸਿਆਲ ਦੀਆਂ ਫਸਲਾਂ ਲਾਵਾਂਗੇ ਤੇ ਰਲਵੀਂ ਮਿਲਵੀਂ ਫਸਲ ਹੋਣ ਨਾਲ ਉਹਨੂੰ ਬਿਮਾਰੀ ਵੀ ਨਹੀਂ ਲੱਗਣੀ ਤੇ ਖੁਰਾਕੀ ਤੱਤ ਵੀ ਮਿੱਟੀ ਵਿੱਚ ਬਣੇ ਰਹਿਣੇ, ਕਿਉਂਕਿ ਇੱਕ ਫਸਲ ਨੂੰ ਤਾਂ ਖੁਰਾਕੀ ਤੱਤ ਉਸ ਤਰ੍ਹਾਂ ਦੇ ਖਤਮ ਹੋਣਗੇ ਜੇ ਮਤਲਬ ਰਲਵੀਆਂ ਮਿਲਵੀਆਂ ਫਸਲਾਂ ਦਾ ਖੁਰਾਕੀ ਤੱਤਾਂ ਤੇ ਪ੍ਰੈਸ਼ਰ ਨਹੀਂ ਪੈਂਦਾ। ਸੋ ਇਸ ਕਰਕੇ ਆਪਾਂ ਕੁਦਰਤੀ ਖੇਤੀ 'ਚ ਅਲੱਗ-ਅਲੱਗ ਸਮੈਲਾਂ ਪੈਦਾ ਕਰੀਏ, ਅਲੱਗ-ਅਲੱਗ ਮਿੱਟੀ ਦੇ ਵਿੱਚ ਜੜ੍ਹਾਂ ਦਾ ਸਵਾਦ ਪੈਦਾ ਹੋਣ ਨਾਲ ਅਲੱਗ-ਅਲੱਗ ਤਰ੍ਹਾਂ ਦੇ ਰਸ ਜਦ ਮਿੱਟੀ 'ਚ ਜੜ੍ਹਾਂ ਦੇ ਘੁਲਣਗੇ ਤਾਂ ਉਹ ਮਿੱਟੀ ਦੀ ਮਤਲਬ ਤਾਕਤ ਵੱਧਦੀ ਆ। ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।